ਲਓ ਜੀ, ਆਪਾਂ ਕਰਤਾ ਤੁਹਾਡੇ ਲਈ ਕੰਮ ਸੌਖਾ। ਤੇ ਜਿਹੜੇ ਫਟੇ ਪੁਰਾਣੇ ਪਰਦੇ ਜਾਂ ਘਰ ਦੇ ਫਟ ਜਾਂਦੇ, ਧੋਣ ਦੇ ਵਿੱਚ ਦਿੱਕਤ ਆਉਂਦੀ ਸੀ, ਉਹਨਾਂ ਦੀ ਥਾਂ ਲਵਾਓ ਜੈਬਰਾ ਬਲਾਈਂਡ ਤੇ ਰੋਲਰ। ਇਹਦੇ ਵਿੱਚ ਤੁਸੀਂ ਆਪਣੀ ਫੈਮਿਲੀ ਦੀ ਫੋਟੋ ਜਾਂ ਕੋਈ ਫੋਟੋ ਲਗਵਾ ਸਕਦੇ ਹੋਗੇ, ਪਰ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਜੈਬਰਾ ਬਲਾਈਂਡ, ਜਿਹੜੀ ਕਿ ਕਾਫੀ ਕਲਰ ਦੇ ਵਿੱਚ। ਅਗਰ ਤੁਸੀਂ ਮੇਰੇ ਚੈਨਲ ਤੇ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅਸੀਂ ਅੱਜ ਆਏ ਸੀਗੇ ਸੰਗਰੂਰ ਸਾਈਡ ਤੇ ਕੋਠੀ ਦੇ ਵਿੱਚ ਕੰਮ ਕਰਨਾ ਸੀਗਾ ਤੇ ਅਸੀਂ ਆਪਣਾ ਜਿਹੜਾ ਸੀਗਾ ਪਾਰਸਲ ਉਹ ਚੱਕ ਕੇ ਅੰਦਰ ਲਿਆਏ ਤੇ ਹੌਲੀ ਹੌਲੀ ਅਸੀਂ ਖੋਲ੍ਹਿਆ ਤੇ ਜਿਹਦੇ ਵਿੱਚ ਅਸੀਂ ਕੱਢੀਆਂ ਜੈਬਰਾ ਬਲਾਈਂਡ। ਇਹ 6 ਪ੍ਰਕਾਰ ਦੀਆਂ ਸੀ, ਤਿੰਨ, ਦੋ ਨੀਚੇ ਸੀ, ਦੋ ਉੱਪਰ ਸੀਗੀਆਂ, ਇੱਕ ਸਾਈਡ ਤੇ ਲਾਉਣੀ ਸੀਗੀ ਤੇ ਪੰਜ ਬਲਾਈਂਡ ਸੀਗੀਆਂ। ਤੇ ਸਭ ਤੋਂ ਪਹਿਲਾਂ ਅਸੀਂ ਸਾਰੇ ਬਲਾਈਂਡ ਚੈੱਕ ਕੀਤੇ, ਪੈਕਿੰਗ ਬਹੁਤ ਸੋਹਣੀ ਆਉਂਦੀ ਹੈਗੀ, ਕੋਈ ਵੀ ਇਹਦੇ ਵਿੱਚ ਇੱਦਾਂ ਦੀ ਨਹੀਂ ਹੈਗੀ। ਸਕਰੂ ਸਾਰਾ ਪੇਚਕਸ ਜੋ ਵੀ ਹੁੰਦਾ ਉਹ ਇਹਦੇ ਵਿੱਚ ਹੁੰਦਾ ਗਾ। ਤੇ ਅਸੀਂ ਜਿਹੜੀ ਸਭ ਤੋਂ ਪਹਿਲਾਂ ਸੀ ਉਹ ਸੀ ਮੌਤ ਦੇ ਖੂਹ ਦੇ ਵਿੱਚ ਉੱਪਰ ਚੜ੍ਹ ਕੇ ਅਸੀਂ ਪੌੜੀ ਲਾਈ ਤੇ ਉਹਦੇ ਉੱਪਰ ਅਸੀਂ ਲਾਈ, ਉੱਥੇ ਇੰਨੇ ਪਰਦਾ ਨਹੀਂ ਸੀ ਲੱਗਿਆ, ਚਾਨਣ ਆਉਂਦੀ, ਧੁੱਪ ਆਉਂਦੀ ਸੀਗੀ ਤੇ ਅਸੀਂ ਉੱਥੇ ਲਾ ਦਿੱਤੀ ਬਲਾਈਂਡ। ਤੇ ਆਹ ਦੇਖ ਸਕਦੇ ਹੋਗੇ ਕਿੱਦਾਂ ਜੈਬਰਾ ਬਲਾਈਂਡ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਕਰਾਂਗੇ ਤੇ ਜਾਲੀ ਵਿੱਚ ਦਿਖਣ ਲੱਗ ਜੂ, ਚਾਨਣ ਹੋ ਜੂ, ਕਰਾਂਗੇ ਤਾਂ ਹਨੇਰਾ ਹੋ ਜੂ। ਉਸ ਤੋਂ ਬਾਅਦ ਅਸੀਂ ਆਹ ਦੂਸਰੇ ਕਮਰੇ ਦੀ ਲਾਈ, ਫਿਰ ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਜਿਹੜੀ ਸੀ ਸਾਡੀ ਕਿਚਨ ਦੇ ਵਿੱਚ ਸੀ ਅਸੀਂ ਉਹ ਲਾ ਦਿੱਤੀ। ਚਲੋ ਆਪਾਂ ਚੱਲਦੇ ਹਾਂ ਹੁਣ ਪੂਰੀ ਵੀਡੀਓ ਵੱਲ, ਦੇਖੋ ਪੂਰੀ। ਇਹਦੇ ਵਿੱਚ ਕੀ ਆ, ਜਦੋਂ ਤੁਸੀਂ ਆਰਡਰ ਕਰਦੇ ਹੋ ਘਰ ਬਹਿ ਕੇ ਬੁਲਾ ਸਕਦੇ ਹੋ, ਕਲਿੱਪ ਆਉਂਦੇ ਨੇ, ਬਸ ਇਹ ਗਲੀਆਂ ਕੱਢ ਕੇ ਦੋ ਸਕਰੂ ਲਾ ਕੇ ਇੱਦਾਂ ਕੱਸ ਦੇਣਾ ਤੇ ਕਸਣ ਤੋਂ ਬਾਅਦ ਜਿਹੜੀ ਹੱਥ ਦੇ ਵਿੱਚ ਬਲਾਈਂਡ ਫੜੀ ਹੈਗੀ ਤੇ ਇਹਦੇ ਮਗਰ ਲੌਕ ਹੁੰਦੇ ਨੇ, ਜਿਹੜੇ ਲੌਕਾਂ ਨੂੰ ਤੁਸੀਂ ਉੱਪਰਲੇ ਵਿੱਚ ਫਸਾ ਦੇਣਾ, ਦੋਨਾਂ ਸਾਈਡਾਂ ਤੇ ਲਾ ਦੇਣਾ। ਆਪਣੇ ਹੁਣ ਫੜ ਲਿਆ ਦੇਖਿਓ, ਤੇ ਇਹਨੂੰ ਫੜ ਕੇ ਇਹਦੇ ਮਗਰ ਲੌਕ ਨੇਗੇ, ਉਹਦੇ ਮਗਰ ਲੌਕ ਹੁੰਦੇ ਨੇ। ਪਹਿਲਾਂ ਇੱਕ ਦੇ ਵਿੱਚ ਫਿੱਟ ਕਰੋ ਥੋੜ੍ਹਾ ਜਿਹਾ ਦੱਬ ਕੇ, ਫਿਰ ਥੋੜ੍ਹਾ ਜਿਹਾ ਦੱਬ ਕੇ ਦੂਸਰੇ ਦੇ ਵਿੱਚ ਫਿੱਟ ਕਰੋ। ਤੇ ਇਸ ਕਿਚਨ ਦੇ ਵਿੱਚ ਇਹਨੇ ਧੁੱਪ ਆਉਂਦੀ ਸੀਗੀ ਤੇ ਜੇ ਦੇਖਣਾ ਗਾ ਥੋੜ੍ਹਾ ਜਿਹਾ ਕਰਕੇ ਵੀ ਦੇਖ ਸਕਦੇ ਹੋ। ਤੇ ਅਸੀਂ ਕਰ ਦਿੱਤੀ ਬਲਾਈਂਡ ਫਿੱਟ ਤੇ ਸਾਈਡ ਤੇ ਚੈਨ, ਤੇ ਥੋੜ੍ਹਾ ਜਿਹਾ ਘੁਮਾਓਗੇ ਤਾਂ ਬਲੈਕ ਆਊਟ ਹੋ ਜਾਊ, ਥੋੜ੍ਹਾ ਜਿਹਾ ਘੁਮਾਓਗੇ ਤਾਂ ਚਾਨਣ ਹੋ ਜਾਊ। ਲਓ ਜੀ, ਆਪਾਂ ਖੋਲ੍ਹ ਕੇ ਦਿਖਾਉਣਾ, ਦੇਖੋ ਜਿੱਥੇ ਪੱਟੀਆਂ ਨੇ ਇਹਦੇ ਵਿੱਚ ਜਾਲੀ ਵੀ ਹੋ ਜਾਂਦੀ, ਹਨੇਰਾ ਹੋ ਜਾਂਦਾ। ਦੇਖੋ ਹਨੇਰਾ ਚਾਨਣ, ਹਨੇਰਾ ਚਾਨਣ, ਇਹਦੇ ਵਿੱਚ ਆਪਾਂ ਆਰ ਪਾਰ ਦੇਖ ਸਕਦੇ ਜੇ ਕੋਈ ਆਉਂਦਾ ਗਾ।
ਉਹ ਵੀ ਬਣਾਉਂਗਾ।
ਤੇ ਇਹਦੇ 'ਚ ਇੱਕ ਰੋਲਰ ਬਲਾਈਂਡ ਆਉਂਦੀ ਹੈ, ਪੂਰੀ ਪਲੇਨ ਹੁੰਦੀ ਹੈ, ਉਹਦੇ 'ਚ ਫੋਟੋ ਕਿਹੜੀ ਮਰਜ਼ੀ ਪਾ ਸਕਦੇ ਹੋ।
ਦੇਖ ਕਰਨੀ ਵੀ ਹੋਰ ਕਿੰਨੀ ਕੁ ਹੁੰਦੀ ਆ।
ਇਸ ਤੋਂ ਬਾਅਦ ਸੀ ਸਾਡਾ ਦੂਸਰਾ ਕਮਰਾ, ਅਸੀਂ ਦੂਸਰੇ ਕਮਰੇ ਦੇ ਵਿੱਚ ਵੀ ਅਸੀਂ ਲਾਉਣੀ ਸਟਾਰਟ ਕਰਦੇ, ਇਸੇ ਕਰਕੇ ਸਾਰੇ ਕਮਰੇ ਦੇ ਵਿੱਚ ਅਸੀਂ ਲਾਈ।
ਸਟਾਰਟ।
ਵੀਡੀਓ ਐਂਡ ਤੱਕ ਦੇਖੋ, ਇਕੱਲੇ ਇਕੱਲੇ ਕਮਰੇ ਤੁਹਾਨੂੰ ਦਿਖਾਵਾਂਗੇ ਵੀਡੀਓ ਤੇ। ਸਾਰੇ ਅਸੀਂ ਜੈਬਰੇ ਲਾਏ ਨੇ ਕਿਉਂਕਿ ਪਰਦੇ ਫਟੇ ਪੁਰਾਣੇ ਹੁੰਦੇ, ਧੋਣੇ ਬਹੁਤ ਮੁਸ਼ਕਲ ਹੁੰਦੇ ਆ। ਇਹ ਸੀ ਸਾਡਾ ਨੀਚੇ ਵਾਲਾ ਕਮਰਾ ਜਿਹਦੇ ਵਿੱਚ ਫਿੱਟ ਕਰਨੀ ਸੀਗੀ, ਉਹਦੇ ਬਸ ਆਹੀ ਸਕਰੂ ਕੱਸਣ ਦੇ ਆ, ਦੇਖ ਸਕਦੇ ਹੋ ਸੈਪੀਸ ਕਰਨਾ, ਸਕਰੂ ਕੱਸ ਦਿਓ ਤੇ ਲੌਕ ਫਸਾ ਦਿਓ। ਤੇ ਉਸ ਤੋਂ ਲੌਕ ਫਸਾਉਣ ਤੋਂ ਬਾਅਦ ਇਹਦੇ ਵਿੱਚ ਜਿਹੜੇ ਨੇ ਉਹ ਬਲਾਈਂਡ ਹੁੰਦੀ ਆਪਣੀ ਜੈਬਰਾ, ਉਹ ਲਾ ਦਿਓ। ਆਹ ਗਿੱਟੀਆਂ ਲਾ ਕੇ ਬਸ ਸਕਰੂ ਲਾਉਣੇ ਹੁੰਦੇ ਨੇ, ਬਹੁਤ ਸੌਖੀ ਲਾਉਣੀ। ਇਹ ਸੀ ਸਾਡੇ ਨੀਚੇ ਵਾਲਾ ਕਮਰਾ, ਬਲਾਈਂਡ ਅਸੀਂ ਰੱਖਤੀ ਸੀਗੀ ਤੇ ਪਰਦੇ ਲਾਹ ਕੇ ਤੇ ਹੌਲੀ ਹੌਲੀ ਅਸੀਂ ਇਹਦੇ ਕਲਿੱਪ ਲਾਤੇ ਸੀ ਤਿੰਨ, ਤੇ ਇੱਕ ਇੱਧਰ ਲਾਤਾ ਤੇ ਇੱਕ ਇੱਧਰ ਲਾਤਾ, ਇੱਕ ਇਹਦੇ ਤਿੰਨ ਕਲਿੱਪ ਲੱਗੇ ਸੀ ਕਿਉਂਕਿ ਵੱਡਾ ਸੀਗਾ। ਤੇ ਹੌਲੀ ਹੌਲੀ ਉਹ ਦੇਖੋ ਇੱਦਾਂ ਡਰਿਲ ਨਾਲ ਗਲੀ ਕੱਢੀ, ਫਿਰ ਸਕਰੂ ਲਾਏ ਤੇ ਇੱਦਾਂ ਕਲਿੱਪ ਕੱਸਤਾ ਵਾ। ਸੌਖਾ ਕੰਮ ਬਹੁਤ ਸੌਖਾ। ਫਿਰ ਹੌਲੀ ਹੌਲੀ ਜਿਹੜਾ ਸਾਡੀ ਜੈਬਰਾ ਬਲਾਈਂਡ ਸੀਗੀ ਉਹ ਅਸੀਂ ਲਿਆਏ, ਇੱਧਰ ਲਿਆ ਕੇ ਟੇਬਲ 'ਤੇ ਰੱਖੀ ਤੇ ਹੌਲੀ ਹੌਲੀ ਸੈਟਿੰਗ ਕੀਤੀ ਆ। ਦੇਖੋ, ਜਾਲੀ ਦੇ ਵਿੱਚ ਅਸੀਂ ਉਹ ਫੜਾਇਆ ਸੀਗਾ, ਆਹ ਆਪਣਾ ਆਉਂਦੇ ਨੇ ਸਿਸਟਮ ਦਾ ਵੀ ਕਰਨਾ ਨਹੀਂ ਪੈਂਦਾ। ਤੇ ਫਿਰ ਜੈਬਰਾ ਬਲਾਈਂਡ ਚੱਕ ਕੇ ਅਸੀਂ ਉੱਪਰ ਫਿੱਟ ਕਰਤੀ। ਫਿੱਟ ਕਰਦੇ ਕਰਦੇ ਤਿੰਨ ਕਲਿੱਪ ਇਹਦੇ ਵਿੱਚ ਕਰਤੇ।
ਉਤਲੇ ਪੈ ਗਈ।
ਲਓ ਜੀ, ਆਪਣੀ ਜਿਹੜੀ ਜੈਬਰਾ ਬਲਾਈਂਡ ਸੀ ਉਹ ਇਹਨਾਂ ਨੀਚਲੇ ਕਮਰੇ ਦੇ ਵਿੱਚ ਫਿੱਟ ਹੋ ਚੁੱਕੀ ਹੈਗੀ ਤੇ ਤਿੰਨੇ ਲੋਕ ਬਿਲਕੁਲ ਫਿੱਟ ਹੋ ਗਏ। ਫਿਰ ਹੌਲੀ ਹੌਲੀ ਅਸੀਂ ਨੀਚੇ ਉਤਰ ਕੇ ਚੈਨਲ ਖੋਲ੍ਹਣਾ ਸਟਾਰਟ ਕਰਤਾ।
ਕਰ ਦੋ ਇਹਨੂੰ।
ਦੇਖੋ, ਜੇ ਪਰਦੇ ਹੁੰਦੇ ਉਹਨੂੰ ਇੱਧਰ ਕਰੋ, ਇੱਧਰ ਕਰੋ, ਪਰ ਇਹਦੇ ਨਾਲ ਕੀ ਹੈ, ਨਾ ਤਾਂ ਘਰ ਦੀ ਲੁੱਕ ਬਣ ਗਈ ਤੇ ਨਾਲੇ ਆਰ ਪਾਰ ਦੇਖ ਸਕਦੇ ਹਾਂ ਤੇ ਨਾਲੇ ਆਪਣੇ ਕਮਰੇ ਵਿੱਚ ਚਾਨਣ ਆਉਂਦਾ। ਜੇ ਧੁੱਪ ਕਰਨੀ, ਧੁੱਪ ਵੀ ਨਹੀਂ ਆਉਂਦੀ ਤੇ ਧੁੱਪ ਤੇ ਬਹੁਤ ਬਚਾਉਂਦੀ ਹੈਗੀ। ਤੇ ਇਸੇ ਤਰ੍ਹਾਂ ਸਾਰੇ ਕਮਰੇ ਦੇ ਵਿੱਚ ਅਸੀਂ ਲਾਉਣਾ ਸਟਾਰਟ ਕਰਤਾ। ਇਸੇ ਤਰ੍ਹਾਂ ਸੀਗੇ ਜਿਹੜੇ ਇਹਨਾਂ ਦੇ ਉੱਪਰ ਕਮਰੇ ਸੀਗੇ, ਉੱਪਰ ਕਮਰੇ ਵਿੱਚ ਦੋ ਲਾਉਣੇ ਸੀ ਉਹ ਵੀ। ਤੇ ਅਸੀਂ ਫਿਰ ਉੱਪਰ ਚਲੇ ਗਏ। ਉੱਪਰ ਜਾ ਕੇ ਅਸੀਂ ਇਹਨਾਂ ਦੇ ਇੱਕ ਵੱਡਾ ਕਮਰਾ ਜਿਹੜਾ ਸ਼ੀਸ਼ੇ ਵਾਲਾ ਸੀਗਾ, ਆਹ ਦੇਖ ਸਕਦੇ ਸਕਰੂ ਚੱਕੇ ਜਾਂਦੇ ਦੇ ਚਲੇ ਗਏ ਤੇ ਉਹ ਸ਼ੀਸ਼ੇ ਦੇ ਵਿੱਚੋਂ ਦੀਂਦਾ ਸੀਗਾ, ਧੁੱਪ ਆਉਂਦੀ ਸੀ, ਚਾਨਣ ਆਉਂਦਾ ਸੀਗਾ, ਆਰ ਪਾਰ ਦਿਸਦਾ ਸੀਗਾ। ਉਹਦੇ ਵਿੱਚ ਕੀ ਪਰਦਾ ਸੀ, ਪਰਦੇ ਵਿੱਚ ਉਹ ਗੱਲ ਨਹੀਂ ਸੀ ਬਣਦੀ। ਫਿਰ ਇਹਨਾਂ ਨੇ ਲਹਾ ਕੇ ਪਰਦਾ ਸੀ ਉੱਥੇ ਜਿਹੜੇ ਸਕਰੂ ਲਾਉਣੇ ਸਟਾਰਟ ਕਰ ਦਿੱਤੇ ਤੇ ਕਲਿੱਪ ਲਾਉਣੇ ਸਟਾਰਟ ਕਰ ਦਿੱਤੇ। ਇੱਕ ਕਲਿੱਪ ਲਾ ਤਾ, ਹੁਣ ਵਿਚਾਲੇ ਲਾ ਤਾ, ਇਸ ਤੋਂ ਬਾਅਦ ਸਾਈਡ 'ਤੇ ਵੀ ਅਸੀਂ ਕਲਿੱਪ ਲਾ ਦਿੱਤਾ। ਇਸੇ ਤਰ੍ਹਾਂ ਇਕੱਲੇ ਇਕੱਲੇ ਕੋਠੀ ਦੇ ਵਿੱਚ ਕੰਮ ਕਰਦੇ ਕਰਦੇ ਅਸੀਂ ਕਰ ਦਿੱਤਾ। ਤਿੰਨੇ ਕਲਿੱਪ ਲਾ ਕੇ ਅਸੀਂ ਫਿਰ ਜਿਹੜੀ ਸਾਡੀ ਜੈਬਰਾ ਬਲਾਈਂਡ ਸੀਗੀ ਉਹ ਅਸੀਂ ਇਹਦੇ ਉੱਤੇ ਫਿੱਟ ਕਰਤੀ ਵੀ ਸਾਡੀ ਜੈਬਰਾ ਬਲਾਈਂਡ। ਤੇ ਇਹਨੂੰ ਉੱਪਰ ਫਿੱਟ ਕਰਕੇ ਜਦੋਂ ਅਸੀਂ ਕਮਰੇ ਦੇ ਵਿੱਚ ਇਹਨੂੰ ਖੋਲ੍ਹਣ ਲੱਗੇ, ਮਤਲਬ ਨੀਚੇ ਕੀਤਾ, ਤਾਂ ਬੜੀ ਸੋਹਣੀ ਲੁੱਕ ਆਈ। ਆਹ ਦੇਖ ਸਕਦੇ ਹੋ। ਜੇ ਅਗਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਜਾਂਦੇ ਦੀ ਵੀਡੀਓ ਲਾਈਕ ਵੀ ਜ਼ਰੂਰ ਕਰ ਦੇਣਾ। ਲਓ ਜੀ, ਸਾਰੀ ਕੋਠੀ ਦੇ ਵਿੱਚ ਆਪਾਂ ਕੰਮ ਤਸੱਲੀ ਬਖਸ਼ ਕੀਤਾ। ਅਗਰ ਤੁਸੀਂ ਵੀ ਆਪਣਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਅਗਰ ਮੇਰੇ ਚਹਿਲ ਧਨੌਲਾ ਚੈਨਲ 'ਤੇ ਆਏ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਤੇ ਬੈਲ ਆਈਕਨ ਦਾ ਬਟਨ ਦਬਾਓ ਤਾਂ ਜੋ ਨਵੀਂ ਤੁਹਾਨੂੰ ਵੀਡੀਓ ਮਿਲੇ। ਤਾਂ ਹੋਰ ਵੀ ਵੀਡੀਓ ਦੇਖ ਸਕਦੇ ਹੋ, ਨਵੇਂ ਕੰਮ ਆਪਾਂ ਤੁਹਾਡੀ ਰੋਜ਼ ਲੈ ਕੇ ਆਵਾਂਗੇ।